ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਅੱਜ ਸ਼ਿੰਦੋ ਜਦੋਂ ਸਵੇਰੇ ਉੱਠੀ ਤਾਂ ਹਰ ਰੋਜ਼ ਦੀ ਤਰ੍ਹਾਂ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗੀ। ਇਹ ਉਸ ਦੀ ਪੁਰਾਣੀ ਆਦਤ ਸੀ। ਹਰ ਰੋਜ਼ ਸਵੇਰੇ ਉਹ ਆਪਣੇ ਅਤੇ ਆਪਣੇ ਘਰ ਵਾਲੇ ਵਾਸਤੇ ਚਾਹ ਬਣਾਉਂਦੀ ਸੀ ਅਤੇ ਆਵਾਜ਼ ਮਾਰ, ਆ ਜਾਓ, ਚਾਹ ਬਣ ਗਈ ਹੈ। ਫਿਰ ਬਾਲਕੋਨੀ ਵਿੱਚ ਬੈਠ ਕੇ ਦੋਨੇ ਪਤੀ-ਪਤਨੀ ਗੱਲਾਂ ਕਰਦੇ ਹੋਏ ਚਾਹ ਪੀਂਦੇ। ਪਰ ਅੱਜ ਸ਼ਿੰਦੋ ਨੇ ਇੱਕ ਕੱਪ ਚਾਹ ਬਣਾਈ ਸੀ। ਚਾਹ ਲੈ ਕੇ ਜਦੋਂ ਉਹ ਬਾਲਕੋਨੀ ਵਿੱਚ ਆ ਰਹੀ ਸੀ ਤਾਂ ਉਸ ਦੀ ਨਿਗਾਹ ਸਾਹਮਣੇ ਕੰਧ ਤੇ ਟੰਗੀ ਭੋਲੇ ਦੀ ਫੋਟੋ ਤੇ ਪਈ ਤਾਂ ਉਸ ਦੇ ਦਿਲ ਵਿੱਚੋਂ ਚੀਸ ਉੱਠੀ। ਪੰਦਰਾਂ ਕੁ ਦਿਨ ਪਹਿਲਾਂ ਸੜਕ ਦੁਰਘਟਨਾ ਵਿੱਚ ਭੋਲੇ ਦੀ ਮੌਤ ਹੋ ਗਈ ਸੀ, ਜਿਸ ਨੇ ਸ਼ਿੰਦੋ ਨੂੰ ਤੋੜ ਕੇ ਰੱਖ ਦਿੱਤਾ ਸੀ। ਸ਼ਿੰਦੋ ਦੀਆਂ ਅੱਖਾਂ ਵਿੱਚੋਂ ਪਾਣੀ ਵਹਿਣ ਲੱਗਾ। ਉਹਨਾਂ ਹੰਝੂਆਂ ਵਿੱਚ ਕਿੰਨਾ ਦਰਦ ਛੁਪਿਆ ਹੋਇਆ ਸੀ, ਇਹ ਕੋਈ ਨਹੀਂ ਜਾਣਦਾ ਸੀ। ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਸੀ, ਮੇਰੀ ਹਰ ਜ਼ਰੂਰਤ ਦਾ, ਫਿਰ ਕਿਉਂ ਅਚਾਨਕ ਮੈਨੂੰ ਇਕੱਲਿਆਂ ਛੱਡ ਕੇ ਚਲੇ ਗਏ? ਸ਼ਿੰਦੋ ਇੱਕ ਸਕੂਲ ਅਧਿਆਪਕ ਸੀ, ਜੋ ਰਿਟਾਇਰ ਹੋ ਚੁੱਕੀ ਸੀ। ਨੌਕਰੀ ਦੌਰਾਨ ਉਹ ਸੋਚਦੀ ਹੁੰਦੀ ਸੀ ਕਿ ਰਿਟਾਇਰ ਹੋ ਕੇ ਮੈਂ ਆਪਣੇ ਘਰ ਵਾਲੇ ਤੇ ਬੱਚਿਆਂ ਨਾਲ ਸੁੱਖ ਦੀ ਜ਼ਿੰਦਗੀ ਲੰਘਾਵਾਂਗੀ। ਰਿਟਾਇਰ ਹੋਈ ਤਾਂ ਸਿਰਫ਼ ਨੌਕਰੀ ਤੋਂ, ਜ਼ਿੰਦਗੀ ਤੋਂ ਨਹੀਂ। ਜ਼ਿੰਦਗੀ ਜਿਊਣ ਦਾ ਜਜ਼ਬਾ ਤਾਂ ਕਾਇਮ ਰਹੂਗਾ। ਪਰ ਇਹ ਕੋਈ ਨਹੀਂ ਜਾਣਦਾ ਸੀ ਕਿ ਜ਼ਿੰਦਗੀ ਅੱਗੇ ਕੀ ਰੰਗ ਦਿਖਾਊਗੀ। ਸ਼ਿੰਦੋ ਉਮਰ ਦੇ ਇਸ ਪੜਾਅ ਤੇ ਆ ਕੇ ਇਕੱਲੀ ਰਹਿ ਗਈ ਸੀ। ਹੁਣ ਉਹ ਇਸ ਉਮਰ ਵਿੱਚ ਸਹਾਰਾ ਕਿਸ ਤੋਂ ਲੱਭਦੀ? ਜਿਹੜੇ ਮੁੰਡਿਆਂ ਤੋਂ ਉਸਨੇ ਸਹਾਰੇ ਦੀ ਉਮੀਦ ਕੀਤੀ ਸੀ, ਉਹ ਤਾਂ ਕਦੋਂ ਦੇ ਆਪਣੇ ਮਾਂ-ਬਾਪ ਨੂੰ ਭੁਲਾ ਕੇ ਬਹੁਤ ਅੱਗੇ ਨਿਕਲ ਚੁੱਕੇ ਸੀ, ਆਪਣੀ ਨਵੀਂ ਜ਼ਿੰਦਗੀ ਜਿਊਣ ਲਈ। ਸ਼ਿੰਦੋ ਦੀ ਜ਼ਿੰਦਗੀ ਵਿੱਚ ਅਜੀਬ ਜਿਹਾ ਖਾਲੀਪਣ ਸੀ, ਜਿਸ ਦਾ ਦਰਦ ਸਿਰਫ਼ ਉਹੀ ਮਹਿਸੂਸ ਕਰ ਸਕਦੀ ਸੀ। ਬੈੱਡ ਤੇ ਬੈਠੀ ਸ਼ਿੰਦੋ ਨੂੰ ਥੋੜ੍ਹੀ ਜਿਹੀ ਨੀਂਦ ਆ ਗਈ ਤੇ ਉਸਨੂੰ ਪੁਰਾਣੀਆਂ ਯਾਦਾਂ ਨੇ ਘੇਰਾ ਪਾ ਲਿਆ। ਇੱਕ ਟਾਈਮ ਉਹ ਸੀ ਜਦੋਂ ਉਸਦੇ ਇਸ ਖੁੱਲ੍ਹੇ-ਡੁੱਲ੍ਹੇ ਘਰ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ। ਭੋਲਾ ਜਦੋਂ ਆਫ਼ਿਸ ਤੋਂ ਘਰੇ ਆਉਂਦਾ ਤਾਂ ਦੂਰੋਂ ਹੀ ਆਵਾਜ਼ ਦਿੰਦਾ, "ਸ਼ਿੰਦੋ, ਕਿੱਥੇ ਹੈ ਤੂੰ? ਪਾਣੀ ਦਾ ਗਲਾਸ ਲੈ ਕੇ ਆ।" ਰਸੋਈ ਵਿੱਚੋਂ ਪਾਣੀ ਦਾ ਗਲਾਸ ਲੈ ਕੇ ਆਉਂਦੀ ਸ਼ਿੰਦੋ ਹੱਸ ਕੇ ਕਹਿ ਦਿੰਦੀ, "ਆਹ ਲਓ ਜੀ ਪਾਣੀ।" ਦੋਵਾਂ ਜੀਆਂ ਦੀ ਆਪਣੇ ਮੁੰਡਿਆਂ ਵਿੱਚ ਜਾਨ ਵੱਸਦੀ ਸੀ। ਉਹਨਾਂ ਨੇ ਆਪਣੇ ਮੁੰਡਿਆਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਇਆ-ਲਿਖਾਇਆ ਅਤੇ ਚੰਗੇ ਤਰੀਕੇ ਨਾਲ ਉਹਨਾਂ ਦਾ ਪਾਲਣ-ਪੋਸ਼ਣ ਕੀਤਾ। ਉਹਨਾਂ ਨੇ ਆਪਣੇ ਮੁੰਡਿਆਂ ਦਾ ਫਿਊਚਰ ਚੰਗਾ ਬਣਾਉਣ ਲਈ ਆਪਣੀ ਜੀ-ਜਾਨ ਲਾ ਦਿੱਤੀ। ਭੋਲੇ ਨੂੰ ਇਹ ਸੀ ਕਿ ਉਸਦਾ ਵੱਡਾ ਪੁੱਤ ਉਸਦਾ ਕੰਮ ਸੰਭਾਲੇ, ਪਰ ਉਹ ਵਿਦੇਸ਼ ਜਾ ਕੇ।
ਪੜ੍ਹਾਈ ਕਰਨਾ ਚਾਹੁੰਦਾ ਸੀ। ਉਹ ਇੱਕ ਅਜਿਹੀ ਨੌਕਰੀ ਕਰਨਾ ਚਾਹੁੰਦਾ ਸੀ ਜਿਹੜੀ ਉਸਦੇ ਸਫਲ ਜੀਵਨ ਤੇ ਚੰਗਾ ਭਵਿੱਖ ਬਣੇ। ਉਹ ਜ਼ਿੰਦਗੀ ਵਿੱਚ ਤਰੱਕੀ ਹਾਸਲ ਕਰਕੇ ਅੱਗੇ ਵਧਣਾ ਚਾਹੁੰਦਾ ਸੀ। ਇੱਕ ਦਿਨ ਉਸਨੇ ਆਪਣੇ ਪਾਪਾ ਜੀ ਨੂੰ ਆਪਣੀ ਇੱਛਾ ਦੱਸੀ। ਭੋਲਾ ਪਰੇਸ਼ਾਨ ਹੋ ਗਿਆ ਅਤੇ ਆਪਣੇ ਪੁੱਤ ਨੂੰ ਕਹਿਣ ਲੱਗਿਆ ਕਿ ਆਪਣਾ ਕੰਮ ਕੌਣ ਸੰਭਾਲੂਗਾ? ਮੈਂ ਤਾਂ ਸੋਚਦਾ ਸੀ ਜਦੋਂ ਤੁਸੀਂ ਵੱਡੇ ਹੋ ਜਾਓਗੇ ਤਾਂ ਤੁਹਾਡੇ ਸਿਰ ਤੇ ਸਾਡਾ ਵਪਾਰ ਹੋਰ ਤਰੱਕੀ ਕਰੇਗਾ। ਪੁੱਤ, ਨੌਕਰੀ ਤਾਂ ਨੌਕਰੀ ਹੀ ਹੁੰਦੀ ਹੈ। ਨੌਕਰੀ ਕਰਕੇ ਤੁਸੀਂ ਸਿਰਫ਼ ਕੁਝ ਪੈਸੇ ਕਮਾਓਗੇ, ਜਦੋਂ ਕਿ ਵਪਾਰ ਵਧਾ ਕੇ ਲੱਖਾਂ ਰੁਪਏ ਹਰ ਮਹੀਨੇ ਕਮਾ ਸਕਦੇ ਹਾਂ। ਪਾਪਾ ਜੀ, ਜੇ ਸਾਨੂੰ ਆਪਣੇ ਕੰਮ ਦੇ ਵਿੱਚ ਹੀ ਲਾਉਣਾ ਸੀ ਤਾਂ ਇੰਨਾ ਪੜ੍ਹਾਉਣ ਲਿਖਾਉਣ ਦੀ ਕੀ ਲੋੜ ਸੀ? ਤੁਹਾਡਾ ਕੰਮ ਤਾਂ ਅਸੀਂ ਘੱਟ ਪੜ੍ਹ ਲਿਖ ਕੇ ਵੀ ਸੰਭਾਲ ਸਕਦੇ ਸੀ। ਮੈਂ ਤਾਂ ਇਹ ਸੋਚਦਾ ਸੀ ਕਿ ਇੰਗਲੈਂਡ ਵਿੱਚ ਪੜ੍ਹਾਈ ਕਰਕੇ ਉੱਥੇ ਹੀ ਸੈੱਟ ਹੋ ਜਾਵਾਂ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੁੱਤ, ਪੜ੍ਹਨਾ ਲਿਖਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਸਾਨੂੰ ਰਹਿਣ ਸਹਿਣ ਦਾ ਸਲੀਕਾ ਅਤੇ ਸਮਝਦਾਰੀ ਆ ਜਾਵੇ। ਨਵੇਂ ਤਜਰਬੇ ਨਾਲ ਜ਼ਿੰਦਗੀ ਵਧੀਆ ਬਣਾਈ ਜਾ ਸਕਦੀ ਹੈ। ਭੱਜ ਦੌੜ ਕਰਨ ਲਈ ਸਾਡੇ ਕੋਲ ਕਾਮੇ ਹਨ। ਮੈਂ ਤਾਂ ਬੱਸ ਤੁਹਾਨੂੰ ਹਿਸਾਬ-ਕਿਤਾਬ ਸੰਭਾਲਣ ਲਈ ਹੀ ਕਹਿ ਰਿਹਾ ਹਾਂ ਪੁੱਤ। ਜੇ ਤੁਹਾਨੂੰ ਸਾਡਾ ਵਪਾਰ ਪਸੰਦ ਨਹੀਂ ਤਾਂ ਤੁਸੀਂ ਬੇਸ਼ੱਕ ਕੋਈ ਹੋਰ ਕੰਮ ਸ਼ੁਰੂ ਕਰ ਲਵੋ। ਮੈਨੂੰ ਤੁਹਾਡੇ ਨੌਕਰੀ ਕਰਨ ਤੋਂ ਕੋਈ ਇਤਰਾਜ਼ ਨਹੀਂ, ਪਰ ਪੁੱਤ ਆਪਣੇ ਦੇਸ਼ ਵਿੱਚ ਹੀ ਰਹੋ। ਘੱਟ ਤੋਂ ਘੱਟ ਸਾਡੀਆਂ ਅੱਖਾਂ ਦੇ ਸਾਹਮਣੇ ਤਾਂ ਰਹੋਗੇ। ਪਰ ਉਸਦਾ ਵੱਡਾ ਪੁੱਤ ਰਾਜੂ ਨਹੀਂ ਮੰਨਿਆ। ਇਹ ਤੁਸੀਂ ਕੀ ਕਹਿ ਰਹੇ ਹੋ ਵੀਰ ਜੀ? ਜਿਸ ਮਾਂ-ਬਾਪ ਨੇ ਸਾਨੂੰ ਜਨਮ ਦਿੱਤਾ, ਪਾਲ-ਪੋਸ ਕੇ ਵੱਡਾ ਕੀਤਾ, ਤੁਸੀਂ ਉਹਨਾਂ ਨੂੰ ਛੱਡ ਕੇ ਜਾਣ ਦੀ ਗੱਲ ਕਰ ਰਹੇ ਹੋ? ਭੋਲੇ ਦੇ ਛੋਟੇ ਪੁੱਤ ਸੋਨੀ ਨੇ ਕਿਹਾ। ਰਾਜੂ ਸੋਨੇ ਨੂੰ ਮਜ਼ਾਕ ਕਰਦਾ ਹੋਇਆ ਕਹਿਣ ਲੱਗਿਆ ਕਿ ਤੈਨੂੰ ਤਾਂ ਮੰਮੀ-ਪਾਪਾ ਦੀ ਉਂਗਲ ਫੜ ਕੇ ਚੱਲਣ ਦੀ ਆਦਤ ਹੈ। ਤੇਰੇ ਵਰਗੇ ਲੋਕ ਜ਼ਿੰਦਗੀ ਵਿੱਚ ਕਦੇ ਕਾਮਯਾਬ ਨਹੀਂ ਹੋ ਸਕਦੇ। ਦੁਨੀਆ ਕਿੱਥੋਂ ਤੋਂ ਕਿੱਥੇ ਪਹੁੰਚ ਗਈ, ਪਰ ਤੂੰ ਹਜੇ ਵੀ ਮਾਂ ਦਾ ਪੱਲੂ ਫੜ ਕੇ ਰਹਿਣਾ ਚਾਹੁੰਦਾ ਹੈ। ਮੈਂ ਤੇਰੇ ਵਰਗਾ ਨਹੀਂ ਜਿਹੜਾ ਮੰਮੀ-ਪਾਪਾ ਦੇ ਪੱਲੂ ਨਾਲ ਬੰਨ੍ਹਿਆ ਰਹਾਂ। ਰਾਜੂ ਨੇ ਮਾਂ-ਪਾਪਾ ਦੀ ਕੋਈ ਗੱਲ ਨਾ ਸੁਣੀ ਤਾਂ ਉਸਦੇ ਮੰਮੀ-ਪਾਪਾ ਨੇ ਵੀ ਚੁੱਪ ਰਹਿਣਾ ਠੀਕ ਸਮਝਿਆ। ਆਖਰ ਰਾਜੂ ਜਹਾਜ਼ ਚੜ੍ਹ ਕੇ ਇੰਗਲੈਂਡ ਚਲਾ ਗਿਆ ਅਤੇ ਡਾਲਰਾਂ ਦੀ ਚਮਕ ਵਿੱਚ ਇੰਨਾ ਖੁੱਭ ਗਿਆ ਕਿ ਉਸਨੂੰ ਆਪਣੇ ਬੁੱਢੇ ਬੇਬੇ-ਬਾਪੂ ਤੇ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਾ ਰਿਹਾ। ਰਾਜੂ ਦੇ ਬਾਹਰ ਜਾਣ ਤੋਂ ਬਾਅਦ ਛਿੰਦੋ ਦਾ ਮਨ ਨਾ ਲੱਗਦਾ ਤੇ ਭੋਲਾ ਉਸ ਨੂੰ ਸਮਝਾਉਂਦਾ ਕਿ ਅੱਜ-ਕੱਲ੍ਹ ਦੀ ਨਵੀਂ ਪੀੜ੍ਹੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਹੈ। ਛਿੰਦੋ ਕਹਿੰਦੀ, ਜਦੋਂ ਮਾਂ-ਬਾਪ ਆਪਣੇ ਬੱਚਿਆਂ ਵਾਸਤੇ ਆਪਣੇ ਸਾਰੇ ਫਰਜ਼ ਨਿਭਾਉਂਦੇ ਹਨ ਤਾਂ ਬੱਚੇ ਕਿਉਂ ਭੁੱਲ ਜਾਂਦੇ ਹੈ। ਜਦੋਂ ਛਿੰਦੋ ਉਦਾਸ ਹੁੰਦੀ ਤਾਂ ਭੋਲਾ ਉਸ ਨੂੰ ਹੌਸਲਾ ਦਿੰਦਾ। ਉਹ ਕਹਿੰਦਾ ਕਿ ਸਾਡੇ ਕੋਲ ਸੋਨਾ ਹੈ, ਉਹ ਰਾਜੂ ਵਾਂਗ ਸਵਾਰਥੀ ਨਹੀਂ ਹੈ, ਉਹ ਸਾਡਾ ਖਿਆਲ ਰੱਖੇਗਾ। ਸੋਨਾ ਕਹਿੰਦਾ ਕਿ ਜੇਕਰ ਮੈਨੂੰ ਕੋਈ ਇਸ ਦੁਨੀਆ ਦੀ ਪੂਰੀ ਦੌਲਤ ਬਦਲੇ ਵੀ ਤੁਹਾਨੂੰ ਛੱਡਣ ਨੂੰ ਕਹੇ ਤਾਂ ਮੈਂ ਤਾਂ ਵੀ ਨਹੀਂ ਛੱਡਾਂਗਾ। ਪਰ ਇੱਕ ਦਿਨ ਉਸ ਨੂੰ ਇੱਕ ਲੜਕੀ ਮਿਲੀ ਜਿਹੜੀ ਉਸ ਨੂੰ ਦੁਨੀਆ ਭਰ ਦੀ ਦੌਲਤ ਤੋਂ ਵੀ ਜ਼ਿਆਦਾ ਪਸੰਦ ਆਈ। ਸੋਨਾ ਦੀਪੀ ਨੂੰ ਮਿਲਣ ਤੋਂ ਬਾਅਦ ਆਪਣੇ ਬੇਬੇ-ਬਾਪੂ ਨੂੰ ਵੀ ਭੁੱਲ ਬੈਠਾ। ਦੀਪੀ ਨੂੰ ਵੀ ਇੱਕ ਅਜਿਹੇ ਮੁੰਡੇ ਦੀ ਭਾਲ ਸੀ ਜਿਸ ਨੂੰ ਉਹ ਆਪਣੇ ਇਸ਼ਾਰਿਆਂ 'ਤੇ ਨਚਾ ਸਕੇ। ਦੀਪੀ ਇੱਕ ਅਮੀਰ ਘਰ ਦੀ ਕੁੜੀ ਸੀ। ਉਹ ਆਪਣੇ ਤਿੰਨ ਭਰਾਵਾਂ ਦੀ ਇਕੱਲੀ ਭੈਣ ਅਤੇ ਮਾਂ-ਪਿਓ ਦੀ ਲਾਡਲੀ ਸੀ। ਦੀਪੀ ਦੇ ਬਾਪੂ ਦਾ ਬਿਜ਼ਨਸ ਕਈ ਸ਼ਹਿਰਾਂ ਤੱਕ ਫੈਲਿਆ ਹੋਇਆ ਸੀ। ਉਸ ਦੇ ਸਾਹਮਣੇ ਸੋਨੇ ਦੇ ਬਾਪੂ ਦਾ ਕਾਰੋਬਾਰ ਬਹੁਤ ਛੋਟਾ ਸੀ। ਸੋਨੇ ਨੂੰ ਤਾਂ ਇੰਝ ਲੱਗਦਾ ਸੀ ਜਿਵੇਂ ਦੀਪੀ ਨੇ ਉਸ ਨੂੰ ਪਸੰਦ ਕਰਕੇ ਉਸ 'ਤੇ ਕੋਈ ਅਹਿਸਾਨ ਕੀਤਾ ਹੋਵੇ। ਦੀਪੀ ਨੇ ਸੋਨੇ ਨੂੰ ਕਿਹਾ ਕਿ ਤੂੰ ਆਪਣੇ ਬੇਬੇ-ਬਾਪੂ ਨੂੰ ਸਾਡੇ ਘਰ ਭੇਜ ਦੇ। ਮੇਰੇ ਬੇਬੇ-ਬਾਪੂ ਉਹਨਾਂ ਨੂੰ ਮਿਲਣਾ ਚਾਹੁੰਦੇ ਹਨ। ਸੋਨਾ ਕਹਿਣ ਲੱਗਿਆ ਕਿ ਤੇਰੇ ਮਾਤਾ-ਪਿਤਾ ਮੈਨੂੰ ਮਿਲ ਕੇ ਖੁਸ਼ ਨਹੀਂ ਹੋਏ, ਉਹ ਮੇਰੇ ਮਾਤਾ-ਪਿਤਾ ਨੂੰ ਕਿਉਂ ਮਿਲਣਾ ਚਾਹੁੰਦੇ ਹਨ? ਸੋਨੇ, ਤੂੰ ਤਾਂ ਬਿਲਕੁਲ ਹੀ ਮੂਰਖ ਹੈ। ਜੇਕਰ ਮੇਰੇ ਪਰਿਵਾਰ ਵਾਲਿਆਂ ਨੂੰ ਤੈਨੂੰ ਮਿਲ ਕੇ ਖੁਸ਼ੀ ਨਾ ਹੋਈ ਹੁੰਦੀ ਤਾਂ ਤੇਰੇ ਪਰਿਵਾਰ ਨੂੰ ਕਿਉਂ ਮਿਲਣ ਲਈ ਕਹਿੰਦੇ? ਉਹ ਸਾਡੇ ਵਿਆਹ ਦੀ ਗੱਲ ਕਰਨਾ ਚਾਹੁੰਦੇ ਹਨ। ਵਿਆਹ ਸ਼ਾਦੀ ਦੇ ਮਾਮਲੇ ਵਿੱਚ ਤਾਂ ਘਰ ਦੇ ਵੱਡੇ ਹੀ ਰਿਸ਼ਤੇ ਤੈਅ ਕਰਦੇ ਹਨ। ਤੂੰ ਇਸ ਐਤਵਾਰ ਨੂੰ ਆਪਣੇ ਪਰਿਵਾਰ ਵਾਲਿਆਂ ਨੂੰ ਸਾਡੇ ਘਰ ਭੇਜ ਦੇਣਾ। ਥੋੜ੍ਹੇ ਦਿਨਾਂ ਬਾਅਦ ਮੇਰੇ ਬਾਪੂ ਨੇ ਬਾਹਰ ਚਲੇ ਜਾਣਾ ਹੈ। ਮੈਂ ਚਾਹੁੰਦੀ ਹਾਂ ਕਿ ਉਹਨਾਂ ਦੇ ਜਾਣ ਤੋਂ ਪਹਿਲਾਂ ਸਾਡੇ ਵਿਆਹ ਦੀ ਤਰੀਕ ਪੱਕੀ ਹੋ ਜਾਵੇ, ਨਹੀਂ ਤਾਂ ਕਿੰਨੇ ਹੀ ਮਹੀਨੇ ਲੰਘ ਜਾਣਗੇ। ਸੋਨੇ ਨੇ ਕਿਹਾ ਕਿ ਮੈਂ ਤਾਂ ਆਪਣੇ ਬੇਬੇ-ਬਾਪੂ ਨਾਲ ਆਪਣੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਸੋਨੇ, ਤੂੰ ਇਹ ਕੀ ਕਹਿ ਰਿਹਾ ਹੈਂ? ਮੈਂ ਕਿਹੜਾ ਸੁੰਦਰ ਨਹੀਂ ਹਾਂ ਜਿਹੜਾ ਤੂੰ ਆਪਣੇ ਬੇਬੇ-ਬਾਪੂ ਨੂੰ ਮੇਰੇ ਬਾਰੇ ਦੱਸਣ ਤੋਂ ਡਰਦਾ ਹੈਂ? ਦੀਪੀ ਨੇ ਨਾਰਾਜ਼ ਹੁੰਦੇ ਹੋਏ ਕਿਹਾ, ਨਹੀਂ ਦੀਪੀ, ਮੈਂ ਅਜਿਹਾ ਨਹੀਂ ਸੋਚਦਾ, ਪਰ ਮੈਨੂੰ ਥੋੜ੍ਹੀ ਘਬਰਾਹਟ ਹੁੰਦੀ ਹੈ ਕਿ ਆਪਣੇ ਹੀ ਵਿਆਹ ਦੀ ਗੱਲ ਮੈਂ ਖੁਦ ਕਿਵੇਂ ਕਰਾਂ। ਪਰ ਇਹ ਥੋੜ੍ਹਾ। ਗੁੱਸੇ ਹੁੰਦੀ ਹੋਈ ਕਹਿਣ ਲੱਗੀ ਕਿ ਸੋਨੇ, ਤੂੰ ਆਪਣੇ ਆਪ ਨੂੰ ਹਲੇ ਵੀ ਛੋਟਾ ਬੱਚਾ ਸਮਝਦਾ ਹੈ। ਜੇਕਰ ਤੂੰ ਕਹੇਂ ਤਾਂ ਮੈਂ ਖੁਦ ਉਹਨਾਂ ਨਾਲ ਆਪਣੇ ਵਿਆਹ ਦੀ ਗੱਲ ਕਰ ਲੈਂਦੀ ਹਾਂ। ਨਾ ਨਾ ਦੀਪੀ, ਤੂੰ ਇੰਝ ਨਹੀਂ ਕਰਨਾ।
ਫੇਰ ਤਾਂ ਮੇਰੇ ਬੇਬੇ ਬਾਪੂ ਜੀ ਬਿਲਕੁਲ ਹੀ ਸਾਡੇ ਵਿਆਹ ਤੋਂ ਮਨ੍ਹਾ ਕਰ ਦੇਣਗੇ। ਕਿਉਂ, ਐਨੀ ਕੁ ਗੱਲ ਪਿੱਛੇ ਵਿਆਹ ਤੋਂ ਇਨਕਾਰ ਕਰ ਦੇਣਗੇ? ਕੀ ਤੇਰੇ ਪਰਿਵਾਰ ਵਿੱਚ ਕੁੜੀਆਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਹੈਗਾ? ਕੀ ਕੁੜੀਆਂ ਦੀ ਆਪਣੀ ਮਰਜ਼ੀ ਨਹੀਂ ਹੁੰਦੀ? ਨਹੀਂ ਦੀਪੀ, ਸਾਡੇ ਪਰਿਵਾਰ ਵਿੱਚ ਉਹਨਾਂ ਕੁੜੀਆਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਜਿਹੜੀਆਂ ਆਪਣੇ ਸਹੁਰੇ ਘਰ ਜਾ ਕੇ ਰਿਸ਼ਤੇ ਦੀ ਗੱਲ ਖੁਦ ਕਰਨ। ਅੱਛਾ, ਤਾਂ ਤੇਰੇ ਪਰਿਵਾਰ ਵਾਲੇ ਪੁਰਾਣੇ ਖਿਆਲਾਂ ਦੇ ਹਨ। ਦੀਪੀ ਨੇ ਸੋਨੇ ਦੀ ਗੱਲ ਸੁਣ ਕੇ ਕਿਹਾ। ਨਹੀਂ ਦੀਪੀ, ਉਹ ਇੰਨੇ ਵੀ ਪੁਰਾਣੇ ਖਿਆਲਾਂ ਦੇ ਨਹੀਂ ਕਿ ਆਪਣੇ ਮੁੰਡੇ ਦੀ ਪਸੰਦ ਨਾ ਪਸੰਦ ਦਾ ਖਿਆਲ ਨਾ ਰੱਖਣ। ਉਹ ਮੈਨੂੰ ਬਹੁਤ ਪਿਆਰ ਕਰਦੇ ਹਨ। ਚੰਗਾ ਹੋਇਆ ਸੋਨੇ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਤੇਰੇ ਬੇਬੇ ਬਾਪੂ ਕਿਹੋ ਜਿਹੇ ਹਨ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਨਹੀਂ ਰਹਿ ਸਕਦੀ। ਦੀਪੀ ਦੀਆਂ ਗੱਲਾਂ ਸੁਣ ਕੇ ਸੋਨਾ ਹੈਰਾਨ ਹੋ ਗਿਆ ਤੇ ਪੁੱਛਣ ਲੱਗਿਆ ਕਿ ਤੇਰਾ ਮਤਲਬ ਕੀ ਹੈ ਇਸ ਤਰ੍ਹਾਂ ਦੇ ਮਾਹੌਲ ਤੋਂ? ਚੁੱਪ। ਦੀਪੀ ਕਹਿਣ ਲੱਗੀ ਕਿ ਮੈਂ ਮਾਡਰਨ ਜ਼ਮਾਨੇ ਦੀ ਕੁੜੀ ਹਾਂ। ਮੇਰੇ ਬੇਬੇ ਬਾਪੂ ਵੀ ਅੱਗੇ ਵਧੂ ਸੋਚ ਰੱਖਦੇ ਹਨ। ਉਹਨਾਂ ਨੇ ਮੇਰੇ ਤੇ ਕਦੇ ਕੋਈ ਪਾਬੰਦੀ ਨਹੀਂ ਲਗਾਈ। ਮੇਰੇ ਵੀਰੇ ਵੀ ਆਪਣੀ ਮਰਜ਼ੀ ਦੇ ਮਾਲਕ ਹਨ। ਮੇਰੇ ਤਾਂ ਡੈਡੀ ਵੀ ਆਪਣੇ ਫਰੈਂਡਜ਼ ਨਾਲ ਕਲੱਬ ਜਾਂਦੇ ਹਨ। ਇਸ ਤਰ੍ਹਾਂ ਦੇ ਖੁੱਲ੍ਹੇ ਮਾਹੌਲ ਤੋਂ ਨਿਕਲ ਕੇ ਮੈਂ ਤੇਰੇ ਘਰਦਿਆਂ ਦੀ ਛੋਟੀ ਸੋਚ ਵਿੱਚ ਕਿਵੇਂ ਐਡਜਸਟ ਕਰੂੰਗੀ? ਮੇਰਾ ਤੇਰੇ ਘਰ ਵਿੱਚ ਗੁਜ਼ਾਰਾ ਨਹੀਂ ਹੋਣਾ। ਦੀਪੀ, ਤੂੰ ਇਹ ਕੀ ਕਹਿ ਰਹੀ ਏਂ? ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਤੇ ਤੂੰ ਮੇਰੇ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਰਹੀ ਹੈ? ਨਹੀਂ ਸੋਨੇ, ਮੈਂ ਤੇਰੇ ਨਾਲ ਵਿਆਹ ਕਰਨ ਤੋਂ ਇਨਕਾਰ ਨਹੀਂ ਕਰ ਰਹੀ, ਪਰ ਤੇਰੇ ਬੇਬੇ ਬਾਪੂ ਦੇ ਨਾਲ ਰਹਿਣ ਤੋਂ ਇਨਕਾਰ ਕਰ ਰਹੀ ਹਾਂ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਵਿਆਹ ਤੋਂ ਬਾਅਦ ਤੂੰ ਮੇਰੇ ਨਾਲ ਰਹੀਂ। ਨਹੀਂ ਦੀਪੀ, ਮੈਂ ਆਪਣੇ ਮੰਮੀ ਡੈਡੀ ਨੂੰ ਨਹੀਂ ਛੱਡ ਸਕਦਾ। ਤੇਰੇ ਨਾਲ ਰਹਿ ਕੇ ਮਾਤਾ ਪਿਤਾ ਨਾਲ ਵੀ ਤਾਂ ਰਿਹਾ ਜਾ ਸਕਦਾ ਹੈ। ਕਿਉਂ, ਤੇਰੇ ਮਾਤਾ ਪਿਤਾ ਕੀ ਛੋਟੇ ਜਵਾਕ ਹਨ ਜਿਹੜੇ ਤੇਰੇ ਬਿਨਾਂ ਨਹੀਂ ਰਹਿ ਸਕਦੇ? ਜਦੋਂ ਤੇਰਾ ਵੱਡਾ ਵੀਰਾ ਉਹਨਾਂ ਨੂੰ ਛੱਡ ਕੇ ਜਾ ਸਕਦਾ ਹੈ ਤਾਂ ਤੂੰ ਕਿਉਂ ਨਹੀਂ? ਤੇਰੇ ਛੱਡਣ ਨਾਲ ਕਿਹੜਾ ਤੂਫਾਨ ਆ ਜਾਵੇਗਾ? ਵੈਸੇ ਵੀ ਮੇਰੇ ਪਾਪਾ ਕਹਿੰਦੇ ਹਨ ਕਿ ਇੰਗਲੈਂਡ ਵਾਲੀ ਕੰਪਨੀ ਤੇਰੇ ਨਾਮ ਕਰ ਦੇਣਗੇ, ਫਿਰ ਅਸੀਂ ਇੰਗਲੈਂਡ ਹੀ ਸ਼ਿਫਟ ਹੋ ਜਾਵਾਂਗੇ। ਨਹੀਂ ਦੀਪੀ, ਮਾਤਾ ਪਿਤਾ ਪ੍ਰਤੀ ਮੇਰੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ। ਜੇ ਮੈਂ ਵੀ ਇੰਗਲੈਂਡ ਚਲਾ ਗਿਆ ਤਾਂ ਉਹ ਵਿਚਾਰੇ ਇਕੱਲੇ ਰਹਿ ਜਾਣਗੇ। ਇਕੱਲੇ ਕਿਵੇਂ ਰਹਿ ਜਾਣਗੇ? ਕੀ ਤੁਹਾਡੇ ਹੋਰ ਰਿਸ਼ਤੇਦਾਰ ਨਹੀਂ ਹਨ? ਉਹ ਉਹਨਾਂ ਨਾਲ ਮਿਲਦੇ ਜੁਲਦੇ ਰਹਿਣਗੇ। ਵੈਸੇ ਵੀ ਜਦੋਂ ਬੱਚੇ ਵੱਡੇ ਹੋ ਜਾਣ ਤਾਂ ਮਾਪਿਆਂ ਨੂੰ ਬੱਚਿਆਂ ਨੂੰ ਆਪਦੇ ਪੱਲੂ ਨਾਲ ਬੰਨ੍ਹ ਕੇ ਨਹੀਂ ਰੱਖਣਾ ਚਾਹੀਦਾ। ਉਹਨਾਂ ਦੇ ਹਿਸਾਬ ਨਾਲ ਜਿਉਣ ਦੇਣਾ ਚਾਹੀਦਾ ਹੈ। ਦੀਪੀ ਦੀਆਂ ਗੱਲਾਂ ਸੁਣ ਕੇ ਸੋਨੇ ਨੂੰ ਵੀ ਲੱਗਣ ਲੱਗਿਆ ਕਿ ਦੀਪੀ ਠੀਕ ਕਹਿ ਰਹੀ ਹੈ। ਸ਼ਾਮ ਨੂੰ ਜਦੋਂ ਸੋਨਾ ਘਰ ਪਹੁੰਚਿਆ ਤਾਂ ਉਸਨੇ ਹਿੰਮਤ ਕਰਕੇ ਆਪਣੇ ਮਾਤਾ ਪਿਤਾ ਨਾਲ ਦੀਪੀ ਨਾਲ ਵਿਆਹ ਕਰਾਉਣ ਦੀ ਸਾਰੀ ਗੱਲ ਦੱਸ ਦਿੱਤੀ। ਉਸਦੇ ਮਾਤਾ-ਪਿਤਾ ਉਸਦੇ ਮੂੰਹੋਂ ਇਹ ਗੱਲ ਸੁਣ ਕੇ ਹੱਕੇ-ਬੱਕੇ ਰਹਿ ਗਏ। ਸੋਨੇ ਦੇ ਪਾਪਾ ਹੌਲੀ ਆਵਾਜ਼ ਵਿੱਚ ਕਹਿਣ ਲੱਗੇ ਕਿ ਸੋਨੇ, ਤੂੰ ਵੀ ਆਪਣੇ ਵੱਡੇ ਵੀਰੇ ਦੀ ਤਰ੍ਹਾਂ ਸਾਨੂੰ ਛੱਡ ਕੇ ਜਾਣਾ ਚਾਹੁੰਦਾ ਹੈ? ਤਾਂ ਸੋਨੇ ਨੇ ਨੀਵੀਂ ਪਾ ਕੇ ਕਿਹਾ, ਹਾਂ ਪਾਪਾ ਜੀ, ਮੈਂ ਵੀ ਇੰਗਲੈਂਡ ਜਾ ਕੇ ਦੀਪੀ ਦੇ ਡੈਡੀ ਦਾ ਬਿਜ਼ਨਸ ਸੰਭਾਲਣਾ ਚਾਹੁੰਦਾ ਹਾਂ। ਸੋਨੇ ਦੇ ਪਾਪਾ ਨੇ ਕਿਹਾ, ਠੀਕ ਹੈ ਪੁੱਤ, ਤੂੰ ਜਾ ਸਕਦਾ ਹੈ। ਸੋਨੇ ਦੇ ਪਾਪਾ ਦੀ ਗੱਲ ਸੁਣ ਕੇ ਸੋਨੇ ਦੀ ਮਾਂ ਨੇ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਠੀਕ ਹੀ ਕਹਿ ਰਿਹਾ ਹਾਂ। ਜਦੋਂ ਘੁੱਗੀਆਂ ਦੇ ਬੱਚੇ ਵੱਡੇ ਹੋ ਜਾਂਦੇ ਨੇ, ਉਹ ਵੀ ਆਪਣੇ ਆਲ੍ਹਣੇ ਵਿੱਚ ਰਹਿਣਾ ਪਸੰਦ ਨਹੀਂ ਕਰਦੇ। ਉਹ ਵੀ ਆਜ਼ਾਦੀ ਭਰੀ ਉਡਾਣ ਭਰਨਾ ਚਾਹੁੰਦੇ ਹਨ। ਆਲ੍ਹਣੇ ਵਿੱਚ ਤਾਂ ਉਦੋਂ ਤੱਕ ਰਹਿੰਦੇ ਨੇ ਜਦੋਂ ਤੱਕ ਉਹ ਖੁਦ ਉੱਡਣ ਦੇ ਲਾਇਕ ਨਹੀਂ ਹੋ ਜਾਂਦੇ। ਮੇਰਾ ਪੁੱਤ ਵੀ ਜਵਾਨ ਹੋ ਗਿਆ ਹੈ। ਇਹ ਕਹਿੰਦੇ ਹੋਏ ਸੋਨੇ ਦੇ ਪਾਪਾ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਸੋਨਾ ਬਹੁਤ ਖੁਸ਼ ਹੋਇਆ। ਉਸਨੇ ਫੋਨ ਕਰਕੇ ਦੀਪੀ ਨੂੰ ਸਭ ਕੁਝ ਦੱਸ ਦਿੱਤਾ ਤੇ ਇੱਕ ਮਹੀਨੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਗਿਆ। ਇੱਕ ਵਾਰ ਤਾਂ ਰਸਮ ਨਿਭਾਉਣ ਲਈ ਦੀਪੀ ਵਿਆਹ ਕੇ ਆਪਣੇ ਸਹੁਰੇ ਘਰ ਆਈ, ਪਰ ਵਿਆਹ ਤੋਂ ਦਸ ਦਿਨਾਂ ਬਾਅਦ ਹੀ ਸੋਨੇ ਨੂੰ ਨਾਲ ਲੈ ਕੇ ਉੱਥੋਂ ਚਲੀ ਗਈ। ਹੌਲੀ-ਹੌਲੀ ਦਿਨ ਗੁਜ਼ਰਦੇ ਗਏ। ਭੋਲਾ ਹੁਣ ਬਿਮਾਰ ਰਹਿਣ ਲੱਗ ਗਿਆ ਸੀ। ਉਸ ਤੋਂ ਇਕੱਲਿਆਂ ਹੁਣ ਆਪਣਾ ਕਾਰੋਬਾਰ ਨਹੀਂ ਸੰਭਾਲਿਆ ਜਾਂਦਾ ਸੀ। ਇਸ ਲਈ ਉਸਨੇ ਕੰਮ ਕਰਨ ਲਈ ਬੰਦੇ ਰੱਖ ਲਏ। ਸੋਨਾ ਹੁਣ ਦੀਪੀ ਤੇ ਉਸਦੇ ਮੰਮੀ-ਪਾਪਾ ਨਾਲ ਇੰਗਲੈਂਡ ਵਿੱਚ ਸ਼ਿਫਟ ਹੋ ਗਿਆ ਸੀ। ਛਿੰਦੋ ਤੇ ਭੋਲੇ ਦੀ ਆਖਰੀ ਉਮੀਦ ਵੀ ਟੁੱਟ ਗਈ ਸੀ। ਭੋਲਾ ਆਪਣੇ ਮੁੰਡਿਆਂ ਦਾ ਵਿਛੋੜਾ ਨਾ ਸਹਿਣ ਕਰਦਾ ਹੋਇਆ ਮਹਿਲ ਵਰਗੀ ਕੋਠੀ ਵੱਲ ਦੇਖ-ਦੇਖ ਦੁਖੀ ਹੁੰਦਾ ਰਹਿੰਦਾ। ਐਨੀ ਵੱਡੀ ਕੋਠੀ ਉਸਨੂੰ ਖਾਣ ਨੂੰ ਆਉਂਦੀ ਸੀ। ਕੋਠੀ ਦੀ ਰੌਣਕ ਕੋਠੀ ਵਿੱਚ ਰਹਿਣ ਵਾਲੇ ਲੋਕਾਂ ਨਾਲ ਹੁੰਦੀ ਹੈ। ਇੱਟਾਂ ਅਤੇ ਪੱਥਰਾਂ ਨਾਲ ਘਰ ਬਣਦਾ ਹੈ, ਘਰ ਨਹੀਂ। ਹੁਣ ਦੋਨੋਂ ਪਤੀ-ਪਤਨੀ ਹੀ ਇੱਕ ਦੂਜੇ ਦਾ ਸਹਾਰਾ ਸੀ। ਭਾਵੇਂ ਕਿ ਉਹਨਾਂ ਦੀ ਕੋਸ਼ਿਸ਼ ਰਹਿੰਦੀ ਸੀ ਕਿ ਆਪਣੇ ਬੱਚਿਆਂ ਦੀਆਂ ਯਾਦਾਂ ਤੋਂ ਦੂਰ ਰਹਿਣਾ, ਪਰ ਅਜਿਹਾ ਕਰਕੇ ਦੁਖੀ ਹੋਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਮਿਲਦਾ ਸੀ। ਪਰ ਜਦੋਂ ਕਿਸੇ ਚੀਜ਼ ਦੀ ਆਦਤ ਹੋ ਜਾਵੇ ਤਾਂ ਉਸਨੂੰ ਛੱਡਣਾ ਵੀ ਮੁਸ਼ਕਲ ਹੋ ਜਾਂਦਾ ਹੈ। ਛਿੰਦੋ ਤਾਂ ਜ਼ਿਆਦਾਤਰ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ, ਪਰ ਭੋਲਾ ਪੂਰਾ ਦਿਨ ਬੈਠਾ-ਬੈਠਾ ਆਪਣੇ ਮੁੰਡਿਆਂ ਬਾਰੇ ਹੀ ਸੋਚਦਾ ਰਹਿੰਦਾ। ਇੱਕ ਦਿਨ ਛਿੰਦੋ ਰਸੋਈ ਵਿੱਚ ਰੋਟੀ ਪਕਾ ਰਹੀ ਸੀ। ਭੋਲਾ ਬਾਹਰ ਬੈਠਾ ਅਖ਼ਬਾਰ ਪੜ੍ਹ ਰਿਹਾ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਸ ਕਹਾਣੀ ਬਾਰੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਧੰਨਵਾਦ ਜੀ।